ਮਾਪੇ ਆਪਣੇ ਬੱਚਿਆਂ ਨੂੰ ਜਾਨ ਤੋਂ ਵੀ ਵੱਧ ਪਿਆਰ ਕਰਦੇ ਨੇ। ਬੱਚਿਆਂ ਦੀ ਖੁਸ਼ੀ ਦੇ ਲਈ ਮਾਪੇ ਕੁਝ ਵੀ ਕਰ ਸਕਦੇ ਨੇ। ਅਜਿਹੀ ਇੱਕ ਹੋਰ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਮਾਂ ਨੇ ਆਪਣੀ 25 ਸਾਲ ਦੀ ਨੇਤਰਹੀਣ ਧੀ ਦੇ ਜੀਵਨ ਨੂੰ ਰੌਸ਼ਨ ਕਰਨ ਦੇ ਲਈ ਨਾ ਸਿਰਫ ਬਰੇਲ ਭਾਸ਼ਾ ਸਿੱਖੀ, ਸਗੋਂ ਉਸ ਲਈ ਆਡੀਓ ਕਿਤਾਬਾਂ ਵੀ ਤਿਆਰ ਕੀਤੀਆਂ। ਮਾਂ ਮਨਪ੍ਰੀਤ ਦਾ 18 ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ ਸੀ। ਉਹ ਆਪਣੀ ਉੱਚ ਪੜ੍ਹਾਈ ਨਹੀਂ ਕਰ ਸਕੀ। ਹਾਲਾਂਕਿ ਜਦੋਂ ਉਸਦੀ ਧੀ Gurleen Kaur Lyallpur Khalsa College for Women ਦੇ ਵਿੱਚ ਹਿਊਮੈਨਿਟੀਜ਼ ਸਟਰੀਮ ਦੇ ਵਿੱਚ ਦਾਖਲਾ ਲਿਆ, ਤਾਂ ਮਨਪ੍ਰੀਤ ਨੇ ਮਹਿਸੂਸ ਕੀਤਾ ਕਿ ਉਸਦੀ ਗ੍ਰੈਜੂਏਸ਼ਨ ਪੂਰੀ ਕਰਨ ਦੀ ਇੱਛਾ ਪੂਰੀ ਕਰਨ ਦਾ ਇਹ ਸਮਾਂ ਹੈ। ਮਾਂ ਤੇ ਧੀ ਲਈ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਸੀ, ਕਿਉਂਕਿ ਦੋਵਾਂ ਨੇ ਸ਼ਨੀਵਾਰ ਨੂੰ ਆਪਣੀਆਂ ਡਿਗਰੀਆਂ ਪ੍ਰਾਪਤ ਕੀਤੀਆਂ। ਗੁਰਲੀਨ ਨੇ ਕਿਹਾ ਕਿ ਅਸੀਂ ਦੋਵਾਂ ਨੇ ਦੋ ਇੱਕੋ ਜਿਹੇ ਵਿਸ਼ਿਆਂ ਦੀ ਚੋਣ ਕੀਤੀ, ਇਤਿਹਾਸ ਅਤੇ ਰਾਜਨੀਤੀ ਵਿਗਿਆਨ। ਜਦੋਂ ਮੈਂ ਇਲੈਕਟਿਵ ਇੰਗਲਿਸ਼ ਨੂੰ ਤੀਜੀ ਵਿਸ਼ੇ ਵਜੋਂ ਚੁਣਿਆ, ਮੇਰੀ ਮਾਂ ਨੇ ਪੰਜਾਬੀ ਨੂੰ ਚੁਣਿਆ। ਉਸਨੇ ਕਿਹਾ ਕਿ ਹਾਲਾਂਕਿ ਕੁਝ ਐਨਜੀਓਜ਼ ਕੋਲ ਸਾਰੇ ਵਿਸ਼ਿਆਂ ਲਈ ਆਡੀਓ ਕਿਤਾਬਾਂ ਸਨ, ਪਰ ਮੈਂ ਉਹਨਾਂ ਨਾਲ ਕਦੇ ਵੀ ਸਹਿਜ ਨਹੀਂ ਸੀ। ਮੈਂ ਹਮੇਸ਼ਾ ਆਪਣੀ ਮਾਂ ਨੂੰ ਆਪਣੀ ਆਵਾਜ਼ ਦੇ ਵਿੱਚ ਚੈਪਟਰ ਰਿਕਾਰਡ ਕਰਨ ਲਈ ਕਿਹਾ। ਮਨਪ੍ਰੀਤ ਨੇ ਕਿਹਾ ਕਿ ਆਡੀਓ ਬੁੱਕ ਰਿਕਾਰਡ ਕਰਨਾ ਆਸਾਨ ਸੀ। ਮੈਨੂੰ ਨਹੀਂ ਸੀ ਪਤਾ ਕਿ ਇਸ ਪੜਾਅ 'ਤੇ ਸਿੱਖਣਾ ਅਤੇ ਇਮਤਿਹਾਨਾਂ ਲਈ ਹਾਜ਼ਰ ਹੋਣਾ ਇੰਨਾ ਮੁਸ਼ਕਲ ਹੋ ਸਕਦਾ ਹੈ। ਜੇਕਰ ਮੇਰੀ ਧੀ ਗੁਰਲੀਨ ਅਤੇ ਉਸਦੇ ਪਿਤਾ ਨੇ ਮੈਨੂੰ ਹੁਲਾਰਾ ਨਾ ਦਿੱਤਾ ਹੁੰਦਾ, ਤਾਂ ਮੈਂ ਪਹਿਲੇ ਸਾਲ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ ਹੁੰਦੀ। ਗੁਰਲੀਨ ਦੇ ਪਿਤਾ ਸੁਖਵਿੰਦਰ ਅਰੋੜਾ ਨੇ ਕਿਹਾ ਕਿ ਮੇਰੀ ਪਤਨੀ ਅਤੇ ਧੀ ਨੂੰ ਇਕੱਠੇ ਡਿਗਰੀਆਂ ਪ੍ਰਾਪਤ ਕਰਦੇ ਹੋਏ ਦੇਖ ਕੇ ਬਹੁਤ ਵਧੀਆ ਲੱਗਾ। ਕਨਵੋਕੇਸ਼ਨ ਦੌਰਾਨ ਦੋਵਾਂ ਨੇ ਖੜ੍ਹੇ ਹੋ ਕੇ ਤਾੜੀਆਂ ਵਜਾਈਆਂ, ਕਿਉਂਕਿ ਗੁਰਲੀਨ ਸਿਵਲ ਸੇਵਾਵਾਂ ਲਈ ਆਨਲਾਈਨ ਕੋਚਿੰਗ ਲੈ ਰਹੀ ਹੈ। ਮਨਪ੍ਰੀਤ ਦੀ ਆਡੀਓ ਨੋਟਸ ਪ੍ਰਦਾਨ ਕਰਨ ਦੀ ਡਿਊਟੀ ਅਜੇ ਖਤਮ ਨਹੀਂ ਹੋਈ ਹੈ।